ਦੇਖ ਫਿਰ ਕਿਵੇਂ ਆ ਮੂੰਗੀ ਬਾਈ।
ਮੂੰਗੀ ਬਾਈ ਤੇਰੀ ਜਮਾ ਐਨ ਇੱਕ ਨੰਬਰ ਆ, ਪੂਰੀ ਫੁੱਲ, ਜਿਵੇਂ ਕਹਿੰਦੇ ਵੀ ਸਿਰਾ ਜਿਹਨੂੰ ਸਿਰਾ ਕਹਿੰਦੇ ਨੇ, ਉਹ ਚੀਜ਼ ਆ ਬਾਈ ਇਹ ਜਮਾ।
ਠੀਕ ਆ, ਸਿਰਾ ਨਾ।
ਹਾਂ, ਜਮਾ ਸਿਰਾ ਮੂੰਗੀ ਆ ਬਾਈ।
ਤੈਂ ਤਾਂ ਹੁਣ ਲੋਕਾਂ ਦੀਆਂ ਮੂੰਗੀਆਂ ਬੀਜੀਆਂ ਨੇ ਤੇ ਇੱਥੇ ਹੀ ਬਿਜਾਈ ਹੈਗੀ।
ਹਾਂ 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 ਬਾਈ।
ਹੈਂ, ਉਹ ਗੱਗੂ ਦੀ ਮੂੰਗੀ ਆ, ਉਹ ਦੇਖ ਲੈ ਸਾਹਮਣੇ ਵਾਹਣ ਚੋਂ।
ਬਸ ਬਾਈ ਯਾਰ, ਕਿਸਾਨ ਦੇ ਬਹੁਤ ਸਾਰੇ ਦੀ ਗੱਲ ਆ ਯਾਰ ਹਨਾ, ਜਿਹੜਾ ਮੰਨ ਕੇ ਕਿਸੇ ਵੀ ਕੰਮ ਨੂੰ ਯਾਰ, ਜਿਵੇਂ ਕਹਿੰਦਾ ਦਾਲ ਨੂੰ ਤੜਕਾ ਵਧੀਆ ਲੱਗ ਜੇ ਹਨਾ, ਮਾੜੀ ਦਾਲ ਵੀ ਵਧੀਆ ਬਣ ਜਾਂਦੀ ਆ ਬਾਈ ਯਾਰ।
ਹਾਂ, ਮਾੜੀ ਦਾਲ ਵੀ ਚੰਗੀ ਬਣ ਜਾਂਦੀ ਆ।
ਉਹ ਚੀਜ਼ ਹੋ ਗਈ ਬਾਈ ਇਹ ਜਮਾ।
ਜਿਹੜੇ ਵਿੱਚ ਗੰਭੀਰ ਕਮੈਂਟ ਕਰਦੇ ਨੇ ਬਾਈ, ਹਿਸਾਬ ਕਿਤਾਬ ਲਾ ਲਈ, ਕੁਛ ਨਹੀਂ ਨਿਕਲਣੀ।
ਉਹ ਆਹ ਕਿਹੜੀਆਂ ਗੱਲਾਂ ਕਰਦੇ ਨੇ ਬਾਈ, ਐਂ ਕਰ, ਆਪਣਾ ਜ਼ਿਲ੍ਹਾ ਬਰਨਾਲਾ, ਪਿੰਡ ਭੈਣੀ ਜੱਸਾ ਗਾ।
ਹਾਂ
ਮੇਰਾ ਨੰਬਰ ਸਕਰੀਨ ਤੇ ਪਾ ਦੀ, ਆਪਾਂ ਬੰਦਾ ਆ ਕੇ ਇੱਥੇ ਖੇਤ ਜਾ ਕੇ ਗਰਾਊਂਡ ਲੈਵਲ ਤੇ ਦੇਖ ਕੇ ਜਾਵੇ ਬਾਈ।
ਹਾਂ, ਗਰਾਊਂਡ ਲੈਵਲ ਤੇ ਆ ਕੇ ਦੇਖ ਕੇ ਜਾਇਓ ਮਿੱਤਰੋ।
ਜਿਹੜੇ ਬਾਈ ਵਿੱਚ ਵੱਡੇ ਵਿਦਵਾਨ ਵੀਰ ਨੇ ਬੱਚੋ ਕਹਿਣਗੇ ਬਾਈ 20 ਕਿਲੋ ਕਿੱਲੇ ਦਾ ਬੀਜ ਪਾਓ, 18 ਕਿਲੋ ਪਾਓ।
ਹਾਂ,
ਬਾਈ BBC ਦਾ ਬੈੱਡ ਪਲਾਂਟਰ ਸੀਗਾ, 32 ਇੰਚ ਦਾ ਬੈੱਡ ਹੈਗਾ, ਚਾਰ, ਹਾਂ 32 ਇੰਚ ਦਾ ਬਾਈ।
32 ਇੰਚ ਦਾ। ਹਾਂ,
ਚਾਰ ਖੁੱਡ ਲਾਏ ਹੁਣ, ਇੱਕ ਖੁੱਡ ਆਹ ਸੇ, ਇੱਕ ਆਹ ਸੇ, ਇੱਕ ਆਹ ਸੇ, ਇੱਕ ਆਹ ਸੇ ਬਾਈ।
ਚਾਰੇ ਖੁੱਡ ਨੇ।
8 ਕਿਲੋ ਬੀਜ ਪਾਇਆ ਬਾਈ ਕਿੱਲੇ ਦਾ।
8 ਕਿਲੋ ਵੀ ਪਾ ਪੂਰਾ।
ਅੱਜ 50 ਦਿਨਾਂ ਦੀ ਮੂੰਗੀ ਆ ਬਾਈ ਪੂਰੀ ਸੱਜੀ।
8 ਤੋਂ ਵੀ ਥੋੜਾ ਮੋਟਾ ਘੱਟ ਹੀ ਪਿਆ ਹੋਊ, ਵੱਧ ਨਹੀਂਗਾ।
8 ਤੋਂ ਘੱਟ ਹੀ ਹੋਊ ਬਾਈ, ਵੱਧ ਨਹੀਂ ਪਿਆ ਹੁਣ ਯਾਰ। ਮੰਨ ਕੇ ਚੱਲ ਵੀ 7.5 ਕਿਲੋ, 7.75 ਕਿਲੋ ਵੀ ਮਸ਼ੀਨ ਆਪਣੀ ਪਾ ਕੇ ਗਈ ਆ ਇੱਥੇ।
ਹਾਂ, ਸਹੀ ਗੱਲ ਆ।
ਤੇ ਬਾਈ ਮੂੰਗੀ ਤੇ ਸਾਰੀ ਚ ਨਿਗਾਹ ਮਰਵਾ ਦੇ। ਕਿੰਨਾ ਇਹ ਆਪਣਾ 3 ਪਤੇ 3 ਕਿੱਲੇ ਮੂੰਗੀ ਬਾਣ ਲੈਣਾ, 3 ਕਿੱਲੇ ਬਾਣ ਦੇਣੇ, ਜਮੇ ਛਿੱਕੇ ਵਰਗੀ ਮੂੰਗੀ ਖੜੇ ਬਾਈ।
ਇਹ 3 ਕਿੱਲੇ ਵਾਹਣ ਨੇ ਮੂੰਗੀ।
ਫਲ ਦਿਖਾ ਦੇ ਮਾੜਾ ਕਿੰਨਾ ਗਾ, ਬਹੁਤ ਜ਼ਿਆਦਾ।
ਆਹ ਦੇ ਪੱਕਿਆ ਪਿਆਗਾ, ਅੱਜ 50 ਦਿਨਾਂ ਦੀ ਹੋ ਗਈ ਯਾਰ ਇਹ।
50 ਦਿਨਾਂ ਦੀ ਅਗਰੀ ਦਾ ਫਲ ਹੈ ਬਾਈ।
ਅਗਰੀ ਦਾ ਫਲ ਹੋਇਆ ਪਿਆ ਪੂਰਾ।
ਜੇ ਨਾ ਯਾਰ ਕੰਬਾਈਨ ਤੇ ਬਾਈ ਉਹਦੇ ਵਿੱਚ ਹੀ ਕਣਕ ਵਾਂਗੂ ਡਿੱਗੀ ਨਾ, ਫੇਰ ਕਹੀਂ ਯਾਰ ਵੀ ਹਾਂ ਕੀ ਗੱਲ ਹੈਗੀ ਕਿ ਐਵੇਂ ਆ, ਪਰ ਆਪਾਂ ਉਹ ਗੱਲ ਨਹੀਂ ਯਾਰ, ਆਪਾਂ ਲੰਡੂ ਗੱਲਾਂ ਨਹੀਂ ਕਰਦੇ ਬਾਈ।
ਹਾਂ
ਤੈਨੂੰ ਤਾਂ ਹੀ ਬਜਾਈ ਆ ਤੈਨੂੰ ਉਦੋਂ ਯਾਰ, ਤੈਨੂੰ ਕਹਿ ਕੇ ਵੀ ਤੂੰ ਭੁੱਲ ਜਾਏਗਾ, ਨਾਲ ਤੂੰ ਜੀਰੀ ਨਿਕਲਦੀ ਦੇਖੀ ਬਾਈ ਇਹ ਵਾਹਣ ਦੇ ਵਿੱਚ।
ਠੀਕ ਆ। ਆਹ ਦੇਖ ਤੂੰ ਲੈ। ਹਾਂ, ਆਹ ਦੇਖ।
ਤੇ ਇੱਕ ਗੱਲ ਹੋਰ ਤੇਰੇ ਨੂੰ ਬਾਈ ਗੱਗੀ, ਨਾ ਇਹਨੂੰ ਬਾਈ ਮੀਂਹ ਦਾ ਕੋਈ ਅਸਰ ਹੋਵੇ ਇਹਦੇ ਉੱਤੇ।
ਹਾਂ, ਮੀਂਹ ਦਾ ਤਾਂ ਕੁਝ ਨਹੀਂ ਹੁੰਦਾ।
ਜਿੰਨਾ ਮੀਂਹ ਪਈ ਜਾਊ ਬਈ, ਇਹ ਖਾਲੀਆਂ ਤੇੜਾਂ ਪਾੜੀ ਬੈਠੇ ਨੇ ਵਿੱਚ। ਥੱਲੇ ਕੈਮਰਾ ਕਰਕੇ ਦਿਖਾ ਦੇ, ਸਾਰਾ ਪਾਣੀ ਨਾਲ ਦੀ ਨਾਲ ਮਿੱਟੀ ਖਾ ਜੂ।
ਸਾਰਾ ਨਾਲ ਦੀ ਨਾਲ ਪੀ ਜਾਂਦੀਆਂ ਨੇ ਤਾਂ।
ਜਿਹੜੀਆਂ ਆਪਾਂ ਬਾਈ ਊਂ ਲਾ ਲੈਨੇ ਨਾ ਵੀ ਆਪਾਂ ਊਂ 20 ਕਿਲੋ ਪਾ ਕੇ ਕਿੱਲੇ ਦਾ ਬੀਜ ਦੋ, ਜਾ ਕੇ ਕਿੱਥੇ ਐ ਕਰ, ਜਿੱਥੇ ਮਰਜ਼ੀ ਗੇੜਾ ਮਾਰ ਲਈਏ ਤੇ ਰਾਏਕੋਟ ਏਰੀਏ 'ਚ ਬੀਜਦੇ ਨੇਗੇ।
ਹਾਂ ਹਾਂ,
ਤੂੰ ਮੂੰਗੀਆਂ ਦੇਖੀ ਬਾਈ, ਪੱਤ ਸੁੱਤ ਬਾਹਲਾ ਗਾ, ਫਲ ਨਹੀਂ ਹੈਗਾ ਮੂੰਗੀਆਂ ਤੇ।
ਆਹ ਆਪਣਾ ਕਰਨਾਲ ਦਾ 1142 ਵੀ ਹੈਗਾ।
ਠੀਕ ਆ ਬਾਈ, ਬੀ ਵੀ ਤੇਰਾ ਬਹੁਤ ਘੈਂਟ ਆ ਯਾਰ।
ਹਾਂ,
ਨਾ ਤਾਂ ਇਹਦੇ ਵਿੱਚ ਦੇਖ ਲੈ ਬਾਈ, ਸਾਰਿਆਂ ਨਾਲੋਂ ਵੱਡੀ ਗੱਲ ਪੀਲੀ ਕੁੰਗੀ ਰੋਗ ਦਿਖਾ ਦੇ ਸਾਰੇ ਵਾਹਣ ਦੇ ਵਿੱਚ ਕਿਤੇ ਹੈਗਾ ਯਾਰ?
ਹੈ ਨਹੀਂ, ਹੈ ਨਹੀਂ, ਹੈ ਨਹੀਂ ਨਾ।
ਹੈ ਜਿਹੜੀ ਬਾਈ ਇਹ ਖੇਤੀ ਹੈ ਨਾ, ਇਹ ਵੀਰੇ ਉਹਦੀ ਆਪਣੀ ਸਲਾਬ ਦੀ ਖੇਤੀ ਹੈ ਇਹ, ਨਾ ਕਿ ਇਹ ਪਾਣੀ ਦੀ ਖੇਤੀ ਆ।
ਲਾ ਵੀ ਐ ਮੰਨ ਲਾ ਇਹਦੇ ਚਾਰ ਸਪਰੇਆਂ ਹੋ ਗਈ, ਚਾਰ ਤੋਂ ਪੰਜ ਸਪਰੇਆਂ ਹੋ ਗਈਆਂ ਇਹਦੇ ਉੱਤੇ।
ਫੇਰ ਯਾਰ ਐ ਨਾ ਬਈ ਜੀ ਲੱਗਦਾ ਯਾਰ, ਐ ਜੀ ਕਰਦਾ ਵੀ ਦੇਖੀ ਜਾਵਾਂ ਯਾਰ, ਮੈਂ ਵਿੱਚ ਹੀ ਬੈਠਾ ਰਿਹਾ।
ਹਾਂ, ਵੀ ਵਿੱਚ ਹੀ ਬੈਠਾ ਰਿਹਾ ਯਾਰ ਵਾਹਨ ਦੇ ਵਿੱਚ, ਹੈਨਾ।
ਹਾਂ ਜੀ ਲੱਗਦਾ ਨਾ ਤਾਂ ਕੋਈ ਕੱਖ ਹੈ ਵਿੱਚ ਯਾਰ, ਜਿੱਧਰ ਚ ਨਿਗਾਹ ਮਾਰਦਾ ਯਾਰ ਫਲ ਹੀ ਫਲ ਪਿਆ।
ਤੂੰ ਐ ਦੇ ਪੱਤੇ ਘੱਟ ਗੁੱਸੇ ਵੱਧ ਨੇ।
ਗੁੱਸੇ ਵੱਧ ਨੇ ਬਾਈ। ਹਾਂ ਬਾਈ, ਬੀ ਵੀ ਤੇਰਾ।
ਹੈਂ, ਇਹ ਤੈਨੂੰ ਮੈਂ ਤੈਂ ਮੰਨੀ ਨਹੀਂ ਸੀ ਨਾ ਗੱਲ, ਰਾਹ ਚ ਆਉਂਦੇ ਨੇ ਮੋਟਰਸਾਈਕਲ ਤੇ, ਕਹਿੰਦਾ ਇਹ ਗੱਲ ਨਹੀਂ ਹੋਣੀ, ਸਿਰ ਮਾਰ ਗਏ ਸੀਗੇ।
ਹਾਂ ਹਾਂ ਹਾਂ, ਨਾ ਨਾ ਨਾ, ਮੈਨੂੰ ਯਕੀਨ ਨਹੀਂ ਸੀ।
ਆਹ ਦੇਖ ਤੇਰੇ ਸਾਹਮਣੇ।
ਹਾਂ, ਮੈਂ ਕਿਹਾ ਨਹੀਂ ਇਹ ਗੱਲ ਨਹੀਂ ਹੋਣੀ ਯਾਰ।
ਤੇ ਬਾਕੀ ਮਿੱਤਰੋ ਵੀਡੀਓ ਸ਼ੇਅਰ ਕਰ ਦਿਓ, ਆਪਾਂ ਜਿੱਦੇ ਵੱਢੀ ਉੱਤੇ ਤੁਹਾਨੂੰ ਦੱਸਾਂਗੇ ਸਾਰਾ ਕੁਝ।
ਤੇ ਬਾਈ ਸਾਰੀ ਲੈਬ ਪਾਈ ਯਾਰ ਆਪਣਾ ਸਾਰਾ ਯਾਰ ਕੰਡਾ ਕਰਕੇ ਦਿਖਾ ਦੀ ਵੀ ਇੰਨੇ ਕੁਆਂਟਲ ਦੀ ਨਿਕਲਦੀ ਆ ਬਾਈ।
ਹਾਂ, ਇੰਨੇ ਕੁਆਂਟਲ ਦੀ
8 ਕਿਲੋ ਬਾਈ, ਆਪਾਂ 3.5 ਕਿਲੋ ਬੀਜ ਸਟਾਰਟ ਕਰਿਆ ਜਦੋਂ ਸਟਾਰਟਿੰਗ ਕਰੀ ਸੀਗੀ।
ਹਾਂ
ਆਪਣਾ 3.5 ਕਿਲੋ ਬੀਜ ਪਾ ਕੇ 4.5 ਕੁਇੰਟਲ ਝਾੜ ਕਣਕ ਵਾਲੇ ਵਾਹਣ ਚੋਂ ਦਿੱਤਾ ਸੀਗਾ।
ਠੀਕ ਆ।
ਹੁਣ ਵੀ ਇਹ ਕਣਕ ਵਾਲੇ ਵਾਹਣ ਦੇ ਵਿੱਚ ਆ।
ਇਹ ਕਣਕ ਵਾਲੇ ਵਾਹਣ ਜੀ ਆ, ਕਣਕ ਵਾਲੇ ਜੀ।
ਹਾਂ, ਇਤਨੀ ਮੂੰਗੀ ਯਾਰ ਮੈਂ ਸੁੱਟ ਦਿੰਦਾ ਚ ਆਹ ਕਣਕ ਦੀਆਂ ਬੱਲੀਆਂ ਵਿੱਚ ਖੜੀਆਂ ਨੇ ਯਾਰ।
ਆਹ ਦੇ ਕਣਕ ਦੀਆਂ ਬੱਲੀਆਂ ਦੇਖ ਤੂੰ, ਆਹ ਖੜੀਆਂ ਨੇ।
ਤੇਰੀ ਆ ਮੂੰਗੀ ਮੂੰਹੋਂ ਮਾਣ ਮਾਣ ਕਰਿਆ ਮਾੜਾ ਹੁੰਦਾ, ਤੇਰੀ ਇਹ 7-8 ਕੁਇੰਟਲ ਕਿੱਧਰ ਦੀ ਗਈ ਬਾਈ ਯਾਰ ਕਿੱਲੇ ਦੀ ਬਾਈ ਯਾਰ, ਤੂੰ ਦੇਖ ਲਈ ਭਾਵੇਂ ਯਾਰ।
ਲਾਈਵ ਮਿੱਤਰੋ, ਬਾਕੀ ਤੁਸੀਂ ਹੁਣ ਵੀਡੀਓ ਸ਼ੇਅਰ ਕਰ ਦਿਓ ਜਿਹੜੇ ਵੀਰ ਭਰਾਵਾਂ ਦੀ ਮੂੰਗੀ ਲਾਈ ਵੀ ਆ।
ਹਾਂ,
ਫਲ ਬਈ ਪੂਰਾ ਘੈਂਟ ਆ, 11 ਵਾਲੀ ਬੀ ਆ, ਕਰਨਾਲ ਵਾਲਾ ਇਹ।
ਇਹ ਵੀ ਸਿਰਾ ਬਾਈ ਯਾਰ, ਇਹ ਇਹ ਵੀ ਸਿਰਾ ਯਾਰ, ਮੈਂ ਵਿਜੇਤਾ 26 ਬੜਾ ਵਧੀਆ ਮੰਨਦਾ ਜੀ।
ਹੈ। ਤੇ ਬਾਕੀ ਮਿੱਤਰੋ ਕਰ ਦਿਓ ਵੀਡੀਓ ਸ਼ੇਅਰ, ਧੰਨਵਾਦ ਜੀ। ਕੱਲਾ।